ਤੜਕੀ ਤੜਕੀ ਆ ਕੇ।
ਪਾ ਦੋ ਰੋਟੀ।
ਪਾ ਦੋ ਰੋਟੀ ਨਾਲੇ ਹੋਰ।
ਆਪਦੀ ਤੀਵੀਂ ਤਾਂ ਆਪਦੀ ਹੁੰਦੀ ਆ, ਬਗਾਨੀਆਂ ਤਾਂ।
ਨਾ ਭਗਾਉਂਦਾ ਨਾ ਭਜਾਉਂਦਾ, ਤੈਨੂੰ ਕਿਹੜਾ ਕਿਸੇ ਨੇ ਕਿਹਾ ਤੇ ਵੀ ਭਜਾ ਦੇ ਉਹਨੂੰ?
ਮੈਂ ਕਿਹੜਾ Dc ਦੀ ਕਬੂਤਰੀ ਵਾਂਗੂ ਆਇਆ ਪੰਜਾਹ ਲੋਹਾ ਖੇੜੇ ਵਾਲੇ ਦੇ ਵਾਂਗੂ।
ਹਾਂ, ਉਹਦੇ ਤਾਂ ਲੋਕਾਂ ਦੇ ਤੀਵੇਂ ਚੰਗੀਆਂ ਲੱਗਦੀਆਂ ਨੇ, ਤੁਹਾਨੂੰ ਆਪਦੇ ਵਾਲੇ ਤੇ ਜ਼ਹਿਰ ਲੱਗਣ ਲੱਗ ਜਾਂਦੀਆਂ ਨੇ। ਲੱਗ ਗਿਆ ਤੜਕੀ ਮੱਥਾ ਮਾਰਨ ਨੂੰ ਉਰੇ।
ਸੱਚੀ ਗੱਲ ਆ ਯਾਰ, ਆਪਦੀਆਂ ਤਾਂ ਆਪਦੀ ਹੁੰਦੀਆਂ ਨੇ। ਉਹ ਵੀ ਚੰਦਰੀ ਪਾਪੜ ਨੇ ਇੱਕ ਵਾਰੀ ਵੀ ਫੋਨ ਨਹੀਂ ਕਰਿਆ। ਆ ਤਾਂ ਆਇਆ ਪਿਆ।
ਨਹੀਂ, ਮਿੱਟੀ ਆ।
ਅੱਛਾ, ਇਹਨੂੰ ਕੀ ਹੋ ਗਿਆ?
ਬੁਖਾਰ ਚੜ ਰਿਹਾ।
ਹੈ ਭੈਣੇ, ਬੁਖਾਰ ਚੜ ਰਿਹਾ? ਹੂੰ।
ਕਿਉਂ ਠੰਡੇ ਹੱਥ ਫੂਕੀ ਜਾਂਦਾ?
ਕੋਈ ਮੈਨੂੰ ਨਾ ਕੋਈ ਸਿੱਧਾ ਬੋਲਿਓ।
ਤੂੰ ਛੇੜਦਾ ਕਿਉਂ ਇਹਨੂੰ? ਹਾਂ, ਫਿਰ ਦਵਾਈ ਲੈ ਕੇ ਪਈ ਤੇ ਉਹੀ ਆ ਕੇ ਹਿਣਕਣ ਲੱਗ ਜੂ ਰੇ। ਤੈਨੂੰ ਆਦਾ ਕਰ ਲਈ ਦੀ ਦਾ।
ਮੈਂ ਤਾਂ ਹਾਏ ਓਏ, ਮੇਰੇ ਤਾਂ ਇਹ ਬਾਤ ਪੈਂਦੀਆਂ ਨੇ ਜਿਵੇਂ ਕਿ ਸੂਈ ਹੋਈ ਕੁੱਤੀ ਪੈਂਦੀ ਹੁੰਦੀ ਆ। ਹਾਏ ਓਏ, ਅੰਨੀ ਤਾਂ ਐਮੀ ਬਿਰਕ ਨਾਲ ਨਹੀਂ ਬਣਦੀ ਸੌਕਣ ਸੌਕਣੇ ਤੇ ਜਿੰਨੀ ਮੇਰੇ ਨਾਲ ਕਰਦੀ ਹੋ ਤੁਸੀਂ।
ਤੂੰ ਕਰਾਉਣ ਦੇ ਲਾਇਕ ਹੀ ਆ? ਪਰੇ ਮਰ।
ਚੱਲ ਕੋਈ ਨਾ, ਭੁਗਤ।
ਦਵਾਈ ਕੀ ਦਵਾ ਕੇ ਲਿਆਉਣੀ? ਅੱਕ ਠੁੱਠ ਕਰਨ ਲੱਗ ਜੂਗਾ।
ਆ ਮੈਂ ਤਾਂ ਚੈੱਕ ਹੀ ਕਰਦਾ।
ਚੈੱਕ ਕਰਨ ਤੂੰ ਡਾਕਟਰ ਹੈਗਾ?
ਮਾਸਟਰ ਤਾਂ ਹੈਗਾ, ਸਾਇੰਸ ਆ ਮੇਰੇ ਕੋਲੇ।
ਫਿਰ ਪੜਾ ਲਾ ਜਾ ਕੇ ਜਵਾਕ।
ਪੜਾਉਣ ਨਹੀਂ, ਇਹਦੇ ਪਿੱਛੇ ਹੀ ਆ ਜਾਂਦਾ ਸਾਰਾ ਕੁਛ। ਕੈਲਸ਼ੀਅਮ ਵਧਿਆ ਹੋਇਆ, ਨਾਲੇ ਕਮਜ਼ੋਰੀ ਆ।
ਕਿੱਥੇ ਕਮਜ਼ੋਰੀ ਭੋਕੀ ਐਨਾਗਾ? ਬੁਖਾਰ ਚੜਿਆ ਹੋਇਆ ਕੱਲਾ, ਨਲੀਆਂ ਲੱਗ ਰਹੀਆਂ ਨੇ।
ਸਾਫ਼ ਕਰ ਲੈ ਫਿਰ।
ਤੂੰ ਪਕਾਈ ਨਾ ਮਾਰ ਮੇਰੇ ਨਾਲ, ਇੱਥੇ ਭੱਜ ਜਾ।
ਤੈਨੂੰ ਕੀ ਹੋ ਗਿਆ ਭੈਣੇ? ਕਿਉਂ ਤੂੰ ਬਗਾਨਾਂ ਦੇ ਹੱਥਾਂ ਤੇ ਚੜੀ ਬੈਠੀ ਆ? ਪਹਿਲਾਂ ਮੈਨੂੰ ਕੱਢਤਾ ਇਹਨਾਂ ਨੇ, ਹੁਣ ਤੈਨੂੰ ਕੱਢਣਗੇ। ਕਰਾ ਕੇ ਕੰਮ ਤੈਨੂੰ ਦੱਸਤੀ ਗੱਲ।
ਤੇਰਾ ਜਿੰਨੀ ਕਰਤੂਤ ਮਾੜੀ।